ਸਾਢੇ ਛੇ ਸੌ ਸਰਪੰਚ ਦਾ ਲੈਟਰ ਪੈਡ ਆ ਗਿਆ ਬਈ ਅਸੀਂ ਸਾਰੇ ਵਿਰਾਸਤੀ ਖੇਡਾਂ ਆਉਣ ਵਾਲੇ ਦਿਨਾਂ 'ਚ ਪਿੰਡਾਂ 'ਚ ਕਰਾ ਰਹੇ ਹਾਂ। ਬੋਲੇ ਸੋ ਨਿਹਾਲ। ਜੇ ਤੁਸੀਂ ਪਹਿਲਾਂ ਚਲੇ ਗਏ ਨਾ, ਕਿਉਂਕਿ ਜਿਹੜਾ ਅੱਜ ਪ੍ਰੋਗਰਾਮ ਆ, ਜਿਹੜਾ ਠੰਡਾ ਉੜਦਾ ਮੋਰ ਵਰਗਾ ਕੋਈ ਕੋਈ ਉੱਡ ਸਕਦਾ, ਮਾਰਨੀ ਤਾਂ ਚੀਤੇ ਵਾਲੀ ਉਡਾਰੀ ਪੈਰਨੀ ਆ, ਕਹਿਣਾ ਹੀ ਫਿਰਨਾ ਪੈਣਾ ਜੇਠ ਹਾੜ ਦੇ ਮਹੀਨੇ ਤਾਂ। ਸੋ ਹੁਣ ਸਾਡੀ ਭੈਣ ਬੋਲੂਗੀ। ਮੰਤਰੀ ਸੰਤਰੀ ਆਏ ਆ ਜਿਹੜੇ ਖੱਬੇ। ਬਾਈ ਜੀ, ਛਤਰੀਆਂ ਆ ਗਈਆਂ, ਇੱਕ ਵਾਰੀ ਭੜਕਾਇਓ ਛਤਰੀ, ਭੜਕਾਇਓ ਛਤਰੀ, ਨਾਲ ਆਵਾਜ਼ ਵੀ ਆਵੇ। ਜਿਹੜਾ ਬਾਈ ਜੀ ਗੇਟ ਬਾਹਰ ਨਿਕਲ ਗਿਆ, ਉਹਦੇ ਕਬੂਤਰ ਦਾ ਕੀ ਉੱਡਣੇ ਆ, ਉਹਦਾ ਵੀ ਨਹੀਂ ਉੱਡਣਾ, ਕਿਉਂਕਿ ਅੱਜ ਉਹਦੇ ਲਈ ਆਪਾਂ ਅੱਜ ਦਾ ਦਿਨ, ਅੱਜ ਦੇ ਕੁਝ ਪਲ, ਕੁਝ ਘੰਟੇ ਆਪਣੀਆਂ ਬਰਾ- ਲੈ ਆ ਵੀਰੇ ਛਤਰੀ। ਇਹ ਪੰਜਾਬੀ ਆ, ਜੇ ਨਾਲੇ 'ਚ ਟਰੈਕਟਰ ਡਿੱਗ ਪਏ ਨਾ, ਸਾਰਾ ਪਿੰਡ ਇਕੱਠਾ ਹੋ ਜਾਂਦਾ। ਏਦਾਂ ਸਾਰਾ ਪੰਜਾਬ ਹੋਇਆ, ਆਹ ਛਤਰੀ ਕਰਕੇ ਹੋਇਆ ਵਾ, ਆਹ ਛਤਰੀ ਕਰਕੇ ਹੋਇਆ। ਛਤਰੀ ਫੜ ਕੇ ਨਾਲ ਫੁੜ, ਰੰਗ ਵੀ ਕਿਹੜਾ ਬੁੜਕਣ ਵਾਲਾ, ਇਹੀ ਰੰਗ ਜੇਠ ਹਾੜ ਚ ਬੁੜਕਦਾ ਵਾ, ਪਿੱਲਾ ਰੰਗ ਨਹੀਂ ਬੁੜਕਦਾ। ਭੜਕਾਇਓ ਬਾਈ ਜੀ। ਨਾਲ ਆ ਛਤਰੀ ਤੇ ਬਹਿਣ ਵਾਲੀ ਹੈਗੀ ਕੋਈ? ਹੈਗੀ? ਕਿੰਨੀ ਆ? ਇੱਕ ਹੀ ਆ। ਫਿਰ ਭੜਕਾ ਦੱਬ ਕੇ, ਆਵਾਜ਼ ਤੁਹਾਡੀ ਆਉਣੀ ਚਾਹੀਦੀ ਹੈ। ਛਤਰੀ ਆ ਬੁੜਕਦੀ ਆ, ਆਵਾਜ਼ ਤੁਹਾਡੀ ਆਉਣੀ ਚਾਹੀਦੀ ਆ। ਹੁਣ ਜੇ ਬਹਿ ਜੀਏ, ਇੱਕ ਅੱਧਾ ਰਗੜਾ ਹੋਰ ਮਾਰ ਲੈਣਗੇ, ਸਾਡੀ ਭੈਣ ਵੀ ਬੋਲ ਲਵੇ।